Ludhiana district bar association ਵੱਲੋਂ ਅੱਜ Ludhiana ਵਿਖੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਗਿਆ ਹੈ ਕਿ ਜੋ Ludhiana ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਵਕੀਲਾਂ ਉੱਪਰ ਮੁਕੱਦਮਾ ਦਰਜ ਕੀਤਾ ਗਿਆ ਹੈ, ਉਹ ਮੁਕੱਦਮੇ ਤੋਂ ਡਰਨ ਵਾਲੇ ਨਹੀਂ ਹਨ। ਉਹਨਾਂ ਨੇ ਦੋਸ਼ ਲਗਾਉਂਦੇ ਕਿਹਾ ਹੈ ਕਿ ਜਦ ਤੱਕ ਜ਼ਿੰਮੇਵਾਰ ਅਧਿਕਾਰੀਆਂ ਉੱਪਰ ਕਾਰਵਾਈ ਨਹੀਂ ਹੁੰਦੀ, ਉਦੋਂ ਤੱਕ ਹੜਤਾਲ ਇਸੇ ਤਰ੍ਹਾਂ ਜਾਰੀ ਰਹੇਗੀ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ 90 ਤੋਂ ਵੱਧ ਬਾਰ ਐਸੋਸੀਏਸ਼ਨਾਂ ਵੱਲੋਂ ਸਮਰਥਨ ਮਿਲਿਆ ਹੋਇਆ ਹੈ। ਜ਼ਿਕਰਯੋਗ ਹੈ ਕਿ ਪਿਛਲੇ ਦਿਨੀਂ ਵਕੀਲਾਂ ਅਤੇ ਕੋਰਟ ਸਟਾਫ ਦੇ ਕੁਝ ਅਧਿਕਾਰੀਆਂ ਵਿੱਚ ਕਿਸੇ ਗੱਲ ਨੂੰ ਲੈ ਕੇ ਵਿਵਾਦ ਹੋਇਆ ਸੀ, ਜਿਸ ਤੋਂ ਬਾਅਦ ਉਹੀ ਪੱਖ ਇੱਕ ਦੂਜੇ ਦੇ ਖਿਲਾਫ ਧਰਨੇ ਉੱਪਰ ਬੈਠ ਗਏ ਸਨ। ਇਸ ਮੌਕੇ ਤੇ ਵਕੀਲਾਂ ਦਾ ਕਹਿਣਾ ਹੈ ਕਿ ਉਹ ਕਿਸੇ ਵੀ ਕਾਰਵਾਈ ਤੋਂ ਨਹੀਂ ਡਰਦੇ, ਉਹ ਇਨਸਾਫ ਲੈ ਕੇ ਰਹਿਣਗੇ।
ਸਰ, ਇਹਦੇ ਵਿੱਚ ਅਸੀਂ ਕੱਲ ਜਨਰਲ ਹਾਊਸ ਬੁਲਾ ਕੇ ਕਮੇਟੀ ਫਾਰਮ ਕਰਤੀ ਸੀਗੀ ਜੀ, ਤੇ ਉਹ ਕੱਲ ਵੀ ਅੱਜ ਸੈਸ਼ਨ ਸਾਨੂੰ ਮਿਲੀ ਹੈ ਤਾਂ ਅੱਜ ਵੀ ਅਸੀਂ ਮਿਲ ਕੇ ਆਏ ਹਾਂ। ਅਸੀਂ ਡਿਮਾਂਡਸ ਰੱਖ ਕੇ ਆਏ ਹਾਂ, ਜਿਹਦੇ ਵਿੱਚ immediate suspension plus transfer plus ਪਹਿਲਾਂ ਉਹ ਆਪਣਾ ਕੇਸ ਵਾਪਸ ਲੈਣਗੇ ਜੀ, ਤੇ ਉਸ ਤੋਂ ਬਾਅਦ ਉਹ ਮਾਫੀ ਮੰਗਣਗੇ ਜੀ। ਉਸ ਤੋਂ ਬਾਅਦ ਕੋਈ ਗੱਲ ਹੋਊਗੀ ਤਾਂ ਦੇਖਾਂਗੇ ਜੀ। ਜੇ ਸਾਡੀਆਂ ਡਿਮਾਂਡਸ ਪੂਰੀ ਹੁੰਦੀ ਹੈ, ਠੀਕ ਹੈ ਜੀ, ਨਹੀਂ ਤਾਂ ਸਾਡਾ ਇਹ ਜੋ ਅੱਜ ਸਟੇਟ ਲੈਵਲ ਦੀ ਕਾਲ ਹੈ, ਉਹ ਚੱਲਦੀ ਰਹੇਗੀ ਜੀ।
ਇਹ ਸਟੇਟ ਲੈਵਲ ਕਾਲ ਮਤਲਬ ਐਡਵੋਕੇਟਸ ਸਾਰੇ ਸਟੇਟਸ ਦੇ ਵਿੱਚ ਅੱਜ ਆਬਜ਼ਰਵ ਕਰ ਰਹੇ ਨੇ
ਪੰਜਾਬ ਐਂਡ ਹਰਿਆਣਾ ਜੀ, ਸਾਰੇ ਸਟੇਟਸ ਨਹੀਂ, ਪੰਜਾਬ ਐਂਡ ਹਰਿਆਣਾ 'ਚ ਹੋ ਰਹੀ ਹੈ ਤੇ 90% of bars are observing the same.
ਜੇ ਸਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਸਟ੍ਰਾਈਕ ਇੱਦਾਂ ਹੀ ਜਾਰੀ ਰਹੇਗੀ?
ਇੱਦਾਂ ਹੀ ਜਾਰੀ ਰਹੇਗੀ ਜੀ, ਕਿਉਂਕਿ ਇਹ ਨੋ ਵਰਕ ਚੱਲਦਾ ਰਹੇਗਾ ਜੀ, ਕਿਉਂਕਿ ਇਹ ਸਾਡੀ ਡਿਗਨਿਟੀ ਦਾ ਸਵਾਲ ਹੈ ਜੀ ਤੇ ਬਹੁਤ ਸੀਰੀਅਸ ਇਸ਼ੂ ਹੈ ਸਾਡੇ ਲਈ। ਇਹ ਹੁਣ ਇਹ ਦੋ ਵਕੀਲਾਂ ਦਾ ਇਸ਼ੂ ਨਹੀਂ ਰਹਿ ਗਿਆ ਜੀ, ਇਹ ਡਿਗਨਿਟੀ ਤੇ ਆ ਗਿਆ ਤੇ ਇਹਨੂੰ ਐਮੀਕੇਬਲੀ ਸਾਡੀ ਸ਼ਰਤਾਂ ਤੇ ਹੀ ਇਹ ਖਤਮ ਹੋਏਗਾ ਜੀ।
ਸਰ, ਠੀਕ ਹੈ, ਤੁਹਾਡੀ ਸਟ੍ਰਾਈਕ ਚੱਲੇਗੀ, ਲੇਕਿਨ ਆਮ ਪਬਲਿਕ ਨੂੰ ਪਰੇਸ਼ਾਨੀ ਹੋਏਗੀ?
ਸਰ, ਆਮ ਪਬਲਿਕ ਨੂੰ ਅਸੀਂ ਤੁਹਾਡੇ ਮਾਧਿਅਮ ਤੋਂ ਮੈਂ ਖੁਦ ਮਾਫੀ ਮੰਗਦਾ ਜੀ ਜੇ ਉਹਨਾਂ ਨੂੰ ਪਰੇਸ਼ਾਨੀ ਹੋ ਰਹੀ ਹੈ, ਪਰ ਉਹਨਾਂ ਨੂੰ ਅਸੀਂ ਇਹ ਸਮਝਾਉਣਾ ਚਾਹੁੰਦੇ ਵੀ ਇਹ ਜਿਹੜਾ ਇਸ਼ੂ ਹੈ ਜੀ, ਇਹ ਸਾਡੇ ਲਈ ਡਿਗਨਿਟੀ ਹੈ, ਬਟ ਉਹਨਾਂ ਲਈ ਇਹ ਫਿਊਚਰ ਦੇ ਵਿੱਚ ਬਹੁਤ ਇੰਪੋਰਟੈਂਟ ਹੈ ਜੀ, ਕਿਉਂਕਿ ਜੇ ਅਸੀਂ ਹੀ ਥੱਲੇ ਲੱਗ ਗਏ ਆ, ਸਾਨੂੰ ਹੀ ਇਹ ਇਸ਼ੂ ਅੱਜ ਸੋਸਾਇਟੀ ਨੂੰ ਇਸ਼ੂ ਹੋ ਗਿਆ ਵੀ ਵਕੀਲਾਂ ਤੇ ਪਰਚੇ ਕਰਾਓ ਤੇ ਅਸੀਂ ਜੇ ਮੈਟਰ ਕੋਈ ਕੰਪਰੋਮਾਈਜ਼ ਕਰਾਉਣਾ ਤਾਂ ਪਰਚਾ ਕਰਾ ਲਓ। ਜੇ ਅਸੀਂ ਅੱਜ ਝੁੱਕ ਕੇ ਕੰਪਰੋਮਾਈਜ਼ ਕਰ ਲਿਆ ਪਰਚੇ ਦੇ ਡਰ ਤੇ, ਫਿਰ ਤਾਂ ਲਿਟੀਗੈਂਟਸ ਨੂੰ ਆਪ ਸਮਝਣਾ ਚਾਹੀਦਾ ਵੀ ਉਹਨਾਂ ਨਾਲ ਕੀ ਹਾਲ ਹੋਊਗਾ ਜੀ। ਇਹ ਮੈਸੇਜ ਸੁਸਾਇਟੀ ਲਈ ਹੈ ਵੀ ਧੱਕੇ ਦਾ ਜਵਾਬ ਧੱਕਾ ਨਹੀਂ ਹੈ ਜੀ। ਬਈ ਜੇ ਸਾਡੇ ਨਾਲ ਧੱਕਾ ਹੋਇਆ ਤਾਂ ਤੁਸੀਂ ਧੱਕਾ ਕਰੋ ਤਾਂ ਮੈਟਰ ਖਤਮ ਹੋ ਜਾਏਗਾ, ਐ ਨਹੀਂ ਹੋਏਗਾ ਜੀ। ਮੈਟਰ ਹਮੇਸ਼ਾ ਬਾਤਚੀਤ ਨਾਲ ਹੀ ਖਤਮ ਹੁੰਦਾ ਜੀ ਜਾਂ ਲੌਜੀਕਲ ਐਂਡ ਤੇ ਕੋਈ ਖਤਮ ਹੁੰਦਾ। ਇਹ ਡਰ ਨਾਲ ਵਕੀਲ ਨਹੀਂ ਡਰਨ ਵਾਲੇ। ਇਹ ਅਸੀਂ ਸਿਰਫ ਇਹ ਲਿਟੀਗੈਂਟਸ ਨੂੰ ਇਹ ਚੀਜ਼ ਸਮਝਾਉਣਾ ਚਾਹੁੰਦੇ ਹਾਂ।
ਜੀ, ਗਲਤੀ ਕੀਤੀ ਹੈ ਤਾਂ ਮੰਨਣੀ ਚਾਹੀਦੀ, ਕਹਿੰਦਾ ਮਤਲਬ ਜਾਂ ਉਹਨਾਂ ਦੇ
ਹਰੇਕ ਮਸਲੇ ਦਾ ਹੱਲ ਹੁੰਦਾ ਜੀ। ਇੰਡੀਆ ਪਾਕਿਸਤਾਨ ਦੀ ਵਾਰ ਚੱਲ ਰਹੀ ਸੀਗੀ ਜੀ, ਉਹਦਾ ਵੀ ਹੱਲ ਨਿਕਲਿਆ ਜੀ। ਪਰ ਹਰੇਕ ਮਸਲੇ ਦਾ ਹੱਲ ਕੱਢਣਾ ਕਿਵੇਂ, ਉਹਦਾ ਇੱਕ ਤਰੀਕਾ ਹੁੰਦਾ ਜੀ। ਜੇ ਉਹ ਸੋਚਣਗੇ ਡਰ ਕੇ ਹੱਲ ਹੈ ਜੀ, ਫਿਰ ਅਸੀਂ ਡਰਨ ਵਾਲੇ ਨਹੀਂ ਹੈਗੇ ਜੀ। ਲਿਟੀਗੈਂਟਸ ਨੂੰ ਵੀ ਇਹ ਸਮਝਣਾ ਚਾਹੀਦਾ। ਮੈਂ ਉਹਨਾਂ ਨੂੰ ਹੱਥ ਬੰਨ੍ਹ ਜੋੜ ਕੇ ਬੇਨਤੀ ਕਰਦਾ, ਤੁਸੀਂ ਇਸ ਮਸਲੇ ਨੂੰ ਸਮਝੋ, ਨਹੀਂ ਤਾਂ ਇਹ ਇੱਕ ਮੈਸੇਜ ਉਹਨਾਂ ਲਈ ਹੈ ਜੀ ਇਹ ਵੀ ਜਿਹੜਾ ਮਰਜ਼ੀ ਪਰਚਾ ਕਰਾਊਗਾ, ਤੁਸੀਂ ਸਮਝੌਤਾ ਹੋ ਜਾਊਗਾ ਜੀ, ਫਿਰ ਹੋਰ ਕੀ ਹੈ ਜੀ। ਮੇਰੇ ਵੱਲੋਂ ਤਾਂ ਕੁਝ ਨਹੀਂ ਹੈ ਜੀ। ਅਸੀਂ ਆਪਣੀ ਡਿਗਨਿਟੀ ਲਈ ਤਾਂ ਲੜ ਹੀ ਰਹੇ ਹਾਂ, ਪਰ ਇਹ ਸੋਸਾਇਟੀ ਲਈ ਵੀ ਅਸੀਂ ਲੜ ਰਹੇ ਹਾਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।